ਕਰੋੜਪਤੀ ਬਣਾ ਦੇਵੇਗਾ। ਪਹਿਲਾ ਇਨਾਮ ਦਸ ਕਰੋੜ ਰੁਪਏ ਦਾ, ਪੰਜਾਬ ਸਟੇਟ ਲੋਹੜੀ ਬੰਪਰ ਦੋ ਪੰਜਾਹ ਰੁਪਏ ਦੇ ਵਿੱਚ ਪੱਚੀ ਲੱਖ ਆਵਾਜ਼ਾਂ ਪਈ ਮਾਰਦੀ। ਜੀ ਹਾਂ, ਲੋਹੜੀ ਬੰਪਰ ਦੋ ਹਜ਼ਾਰ ਛੱਬੀ, ਪਹਿਲਾ ਇਨਾਮ ਦਸ ਕਰੋੜ ਰੁਪਏ ਦਾ ਹੈ ਜੀ। ਪਹਿਲਾ ਇਨਾਮ ਦਸ ਕਰੋੜ ਰੁਪਏ ਦਾ, ਦੂਸਰਾ ਇਨਾਮ ਇੱਕ ਕਰੋੜ ਰੁਪਏ ਦਾ, ਤੀਸਰਾ ਇਨਾਮ ਪੰਜਾਹ ਲੱਖ ਰੁਪਏ ਦਾ। ਪੰਜਾਬ ਸਟੇਟ ਲੋਹੜੀ ਬੰਪਰ ਦੋ ਹਜ਼ਾਰ ਛੱਬੀ ਦੀਆਂ ਟਿਕਟਾਂ ਇੱਧਰ ਮਿਲ ਰਹੀਆਂ ਨੇ ਜੀ। ਟਿਕਟ ਪੰਜ ਸੌ ਰੁਪਏ ਦੀ ਹੈ। ਟਿਕਟ ਪੰਜ ਸੌ ਰੁਪਏ ਦੀ ਤੇ ਪੰਜ ਸੌ ਰੁਪਏ ਦੇ ਵਿੱਚ ਦਸ ਕਰੋੜ ਰੁਪਏ ਦਾ ਇਨਾਮ ਆਮ ਪਬਲਿਕ, ਆਮ ਜਨਤਾ ਦੇ ਵਿੱਚ ਵੀ ਇਨਾਮ ਕੱਢਿਆ ਜਾਂਦਾ ਹੈ। ਸੋ
ਆ ਗਿਆ। ਹੋਰ ਔਰ ਬੱਸ ਵਾਲਾ ਦੇਖ ਨਹੀਂ ਪਿੱਛੇ, ਬੱਸ ਵਾਲਾ ਦੇਖ।
ਇਹ ਕਿੱਥੋਂ ਮੋੜ ਰਿਹਾ?
ਦੇਖ ਲੈ, ਦੇਖ ਲੈ। ਆ ਦੇਖ, ਆ ਗਿਆ ਨਾ, ਦੇਖ ਲੈ।
ਲੱਗ ਗਿਆ ਜਾਮ।
ਆ ਬਣੂਗੀ ਫੋਟੋ। ਬਸ ਇੱਕ ਮਿੰਟ, ਆ ਗਏ।
ਪੱਤਰਕਾਰ ਆ ਵੀਡੀਓ ਬਣਾ ਰਹੇ ਨੇ, ਮਾੜਾ ਜਿਹਾ ਥੋੜਾ ਜ਼ੂਮ ਕਰੋ। ਇਧਰੋਂ ਲੈ ਲਓ ਪੰਜ।
ਅੱਜ ਕੱਲ੍ਹ ਦੀ ਮਹਿੰਗਾਈ ਇਨਾਮ ਪੱਚੀ ਲੱਖ ਰੁਪਏ ਦਾ ਇਨਾਮ ਮਿਲਦਾ ਜੀ। ਸੱਤ ਰੁਪਏ ਦੇ ਵਿੱਚ ਕਰੋੜਪਤੀ ਬਣਾਇਆ ਗਿਆ। ਲੋਹੜੀ ਬੰਪਰ ਦੋ ਹਜ਼ਾਰ ਛੱਬੀ ਦੀਆਂ ਟਿਕਟਾਂ ਜੀ। ਪਹਿਲਾ ਇਨਾਮ ਦਸ ਕਰੋੜ ਰੁਪਏ ਦਾ, ਦੂਸਰਾ ਇਨਾਮ ਇੱਕ, ਤੀਸਰਾ ਇਨਾਮ ਪੰਜਾਹ ਲੱਖ ਰੁਪਏ ਦਾ। ਇਸ ਤੋਂ ਇਲਾਵਾ ਤੁਹਾਡੇ ਕੋਲ ਪੰਜਾਹ ਰੁਪਏ ਦੇ ਵਿੱਚ ਪੱਚੀ ਲੱਖ ਰੁਪਏ ਦਾ ਇਨਾਮ ਵਾਲੀ ਟਿਕਟ ਜੋ ਕਿ ਡੇਲੀ ਲੋਟਰੀ ਨਿਕਲਦੀ ਹੈ। ਸੱਤ ਰੁਪਏ ਦੇ ਵਿੱਚ ਕਰੋੜਪਤੀ ਬਣੋ। ਦੋ ਹਜ਼ਾਰ ਛੱਬੀ ਦੀਆਂ ਟਿਕਟਾਂ ਇੱਧਰ ਮਿਲ ਰਹੀਆਂ ਨੇ ਜੀ।
ਟਿਕਟ ਪੰਜ ਸੌ ਰੁਪਏ ਦੀ ਹੈ। ਟਿਕਟ ਪੰਜ ਸੌ ਰੁਪਏ ਦੀ ਤੇ ਪੰਜ ਸੌ ਰੁਪਏ ਦੇ ਵਿੱਚ ਦਸ ਕਰੋੜ ਰੁਪਏ ਅੱਜ।
ਆ ਜਾ, ਇੱਕ ਮਿੰਟ ਆ ਜਾ।
ਇਹ ਚੌਂਕ ਦਾ ਇੰਨਾ ਕੁ ਬੁਰਾ ਹਾਲ ਆ। ਇਹ ਸੰਗਰੂਰ ਰੋਡ ਕੈਂਚੀਆਂ ਨੇ ਜਿਹੜੀ ਟੀ ਪੁਆਇੰਟ ਆ, ਇਹਦੇ 'ਚ ਇੰਨਾ ਕੁ ਬੁਰਾ ਹਾਲ ਆ ਵੀ ਹਰ ਵਕਤ ਇੱਥੇ ਜਾਮ ਲੱਗਿਆ ਰਹਿੰਦਾ। ਇਹ ਟੀ ਪੁਆਇੰਟ ਇਹੋ ਜਿਹੇ ਹਿਸਾਬ ਨਾਲ ਆ, ਸਵੇਰੇ ਤੇ ਰਾਤ ਨੂੰ ਧੁੰਦ ਹੁੰਦੀ ਆ, ਧੁੰਦ ਦੇ ਵਿੱਚ ਇੱਥੇ ਬਹੁਤ ਐਕਸੀਡੈਂਟ ਵਗੈਰਾ ਹੁੰਦੇ ਨੇ। ਟ੍ਰੈਫਿਕ ਇੰਨੀ ਕੁ ਜ਼ਿਆਦਾ ਆ, ਪ੍ਰਸ਼ਾਸਨ ਦਾ ਇਹਦੇ ਤੇ ਕੋਈ ਧਿਆਨ ਨਹੀਂ। ਇੱਥੇ ਜਾਂ ਤਾਂ ਕੋਈ ਬੱਤੀਆਂ ਵਗੈਰਾ ਤੇ ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਨਾ ਕੋਈ ਮਤਲਬ ਪ੍ਰਸ਼ਾਸਨ ਨੂੰ ਇੱਥੇ ਹੀਲਾ ਕਰਨਾ ਚਾਹੀਦਾ।
ਕੁਛ ਨਹੀਂ ਹੈਗੇ ਹੁਣ ਇੱਥੇ,
ਇੱਥੇ ਕੁਛ ਨਹੀਂ, ਬੁਰਾ ਹਾਲ ਆ, ਪੂਰੇ ਚੌਂਕ ਦਾ ਬੁਰਾ ਹਾਲ ਆ ਇੱਥੇ। ਨਾ ਇੱਥੇ ਰਾਤ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ।
ਕੋਈ ਰਾਤ ਨੂੰ ਪਤਾ ਨਹੀਂ ਲੱਗਦਾ।
ਤੇ ਟੀ ਪੁਆਇੰਟ ਹੋਣ ਕਰਕੇ ਮੂਹਰੇ ਟੱਕਰ ਦੇ ਵਿੱਚ ਸ਼ੋਰੂਮ ਨੇ, ਉੱਥੇ ਐਕਸੀਡੈਂਟ ਵਗੈਰਾ ਡੇਲੀ ਹੁੰਦੇ ਨੇ ਤਕਰੀਬਨ, ਕੋਈ ਉਹ ਦਿਨ ਲੰਘਦਾ। ਬਹੁਤ ਬੁਰਾ ਹਾਲ ਆ ਇੱਥੇ।
ਚਿੱਟੀ ਪੱਟੀ,
ਚਿੱਟੀਆਂ ਪੱਟੀਆਂ ਵਗੈਰਾ ਇੱਥੇ ਕੁਛ ਨਹੀਂ, ਪ੍ਰਸ਼ਾਸਨ ਤਾਂ ਜਮੀ ਬਿਲਕੁਲ ਸੁੱਤਾ ਪਿਆ, ਪ੍ਰਸ਼ਾਸਨ ਦਾ ਬਿਲਕੁਲ ਵੀ ਧਿਆਨ ਨਹੀਂ ਹੈਗਾ। ਬਿਲਕੁਲ ਧਿਆਨ ਦੇਣ ਦੀ ਲੋੜ ਆ ਨਹੀਂ, ਬਹੁਤ ਵੱਡਾ ਇੱਥੇ ਕੋਈ ਨਾ ਕੋਈ ਹਾਦਸਾ ਹੋਊਗਾ ਫੇਰ ਵੀ ਪ੍ਰਸ਼ਾਸਨ ਧਿਆਨ ਦੇਊਗਾ, ਪਰ ਪ੍ਰਸ਼ਾਸਨ ਨੂੰ ਪਹਿਲਾਂ ਧਿਆਨ ਦੇਣਾ ਚਾਹੀਦਾ।
ਤੇ ਇਹ ਸਰ ਅ, ਸੰਗਰੂਰ ਕੈਂਚੀਆਂ ਨੇ ਜੀ, ਆਪਣਾ ਬਹੁਤ ਬੁਰਾ ਹਾਲ ਹੈ ਉਰੇ ਟ੍ਰੈਫਿਕ ਦਾ। ਨਾ ਪਟਿਆਲੇ, ਇੱਧਰ ਪਟਿਆਲੇ ਪਾਸੇ ਜਾਣਾ ਹੁੰਦਾ ਹੈ, ਇੱਧਰ ਸੰਗਰੂਰ ਜਾਣਾ ਹੁੰਦਾ ਹੈ, ਇੱਧਰ ਸ਼ਹਿਰ ਵਾਲੇ ਪਾਸੇ ਜਾਣਾ ਹੁੰਦਾ ਹੈ। ਬਾਹਲਾ ਨਜਾਇਜ਼ ਬੁਰਾ ਹਾਲ ਹੈ ਜੀ। ਰੋਜ਼ ਕੋਈ ਨਾ ਕੋਈ ਐਕਸੀਡੈਂਟ ਹੁੰਦਾ ਹੈ ਉਰੇ। ਇਹ ਕੋਈ ਕੋਈ ਪੁਲਿਸ ਦੀ ਕੋਈ ਜ਼ਿੰਮੇਵਾਰੀ ਨਹੀਂ, ਕੋਈ ਕਿਸੇ ਵੀ ਤਰ੍ਹਾਂ ਦਾ ਕੋਈ ਰਿਸਪਾਂਸਿਬਿਲਟੀ ਨਹੀਂ ਹੈਗੀ।
ਕੋਈ ਲਾਈਟ, ਚਿੱਟੀ ਬੱਤੀ ਵਗੈਰਾ ਕੁਛ
ਕੋਈ ਬੱਤੀਆਂ ਨਹੀਂ ਹੈਗੀਆਂ ਸਰ ਉਰੇ। ਬਹੁਤ ਹੁਣ ਧੁੰਦ ਕਾਰਨ ਦਾ ਹੋਰ ਵੀ ਜ਼ਿਆਦਾ ਬੁਰਾ ਹਾਲ ਹੈ ਸਰ।
ਕੀ ਹੋਣਾ ਚਾਹੀਦਾ?
ਕੋਈ ਵੀ ਪੂਰੇ ਸਰ ਬੱਤੀਆਂ ਤਾਂ ਲੱਗਣੀਆਂ ਚਾਹੀਦੀਆਂ ਘੱਟੋ ਘੱਟ, ਜੇ ਚੱਲ ਜ਼ਿਆਦਾ ਨਹੀਂ ਤਾਂ ਵੀ ਥੋੜ੍ਹਾ ਜਿਹਾ ਐਕਸੀਡੈਂਟ ਤੋਂ ਬਚਾਓ ਹੋ ਸਕੇ।
ਕੀ ਹੋਣਾ ਚਾਹੀਦਾ ਇੱਥੇ?
ਰੋਡ ਦਾ ਪਤਾ ਹੀ ਨਹੀਂ ਲੱਗਦਾ ਹੈਗਾ, ਕਿਸੇ ਨੇ ਸੰਗਰੂਰ ਵਾਲੇ ਪਾਸੇ ਜਾਣਾ, ਕਿਸੇ ਨੇ ਪਟਿਆਲੇ ਵਾਲੇ ਪਾਸੇ ਜਾਣਾ, ਕੋਈ ਪਤਾ ਨਹੀਂ ਲੱਗਦਾ ਹੈਗਾ ਉਰੇ।
ਹਾਂਜੀ, ਇਹ ਆਪਾਂ ਅੱਜ ਖੜੇ ਹਾਂ ਸੰਗਰੂਰ ਪਟਿਆਲਾ ਕੈਂਚੀ ਖੜੇ ਹਾਂ। ਉਰੋਂ ਸਿੱਧੀ ਸੜਕ ਲੁਧਿਆਣੇ ਨੂੰ ਜਾਂਦੀ ਹੈ ਤੇ ਉਰੋਂ ਵਾਇਆ ਪਟਿਆਲਾ ਹੋ ਕੇ ਚੰਡੀਗੜ੍ਹ ਨੂੰ ਜਾਂਦੀ ਹੈ, ਪਰ ਜੋ ਉਰੇ ਟ੍ਰੈਫਿਕ ਦੇ ਹਾਲਾਤ ਹਨ ਉਹ ਮਾੜੇ ਹਨ। ਜਿਵੇਂ ਕਿ ਤੁਸੀਂ ਦੇਖ ਹੀ ਰਹੇ ਹੋ ਜੋ ਟ੍ਰੈਫਿਕ ਹੈ, ਨਾ ਤਾਂ ਉਰੇ ਕੋਈ ਲਾਈਟਾਂ ਦਾ ਪੂਰਾ ਪ੍ਰੋਪਰ ਪ੍ਰਬੰਧ ਹੈ। ਤੇ ਜਿਵੇਂ ਆਪਾਂ ਦੇਖਦੇ ਹਾਂ, ਅੱਜ ਵੀ ਸਵੇਰੇ ਸਵੇਰੇ ਅੱਜ ਕਾਰ ਦਾ ਇੱਕ ਐਕਸੀਡੈਂਟ ਹੋ ਕੇ ਹਟਿਆ ਹੈ ਤੇ ਜਿ ਪੂਰੇ ਮਤਲਬ ਇੰਨਾ ਭਿਆਨਕ ਐਕਸੀਡੈਂਟ ਹੋ ਰਹੇ ਹਨ ਤੇ ਰੋਜ਼ ਨਿੱਤ ਨਵਾਂ ਹੁੰਦਾ ਹੈ। ਤੇ ਸਾਨੂੰ ਇਹੀ ਮੰਗ ਹੈ ਕਿ ਉਰੇ ਲਾਈਟਾਂ ਲਾਈਆਂ ਜਾਣ ਤੇ ਇੱਕ ਵਾਰ ਬੰਦਾ ਟ੍ਰੈਫਿਕ ਦਾ ਇੰਤਜ਼ਾਮ ਕੀਤਾ ਜਾਵੇ ਤਾਂ ਜੋ ਅਣਸੁਖਾਵੀ ਘਟਨਾ ਤੋਂ ਵਾਪਰਨ ਤੋਂ ਬਚਾਅ ਹੋ ਸਕੇ।
ਤੁਸੀਂ ਵੀ ਜਾਣੀ ਜਾਣੋ ਇਸ ਚੌਂਕ ਤੋਂ ਵੀ ਜਦੋਂ ਦਾ ਇਹ ਨੈਸ਼ਨਲ ਹਾਈਵੇ ਬਣਿਆ ਹੈ, ਉਹ ਤੋਂ ਲੈ ਕੇ ਅੱਜ ਤੱਕ ਕਾਫੀ ਵੱਡੇ ਵੱਡੇ ਹਾਦਸੇ ਇੱਥੇ ਹੋ ਚੁੱਕੇ ਨੇ ਤੇ ਕਈ ਵਾਰ ਜਾਨਾਂ ਵੀ ਚਲੀਆਂ ਗਈਆਂ। ਕਿਉਂ ਜਦੋਂ ਕੋਈ ਮਾਲ ਦਾ ਨੁਕਸਾਨ ਹੁੰਦਾ, ਭਰਪਾਈ ਹੋ ਜਾਂਦੀ, ਜਦੋਂ ਕੋਈ ਜਾਨੀ ਨੁਕਸਾਨ ਹੋ ਜਾਂਦਾ ਹੈ, ਉਹਦੀ ਭਰਪਾਈ ਕਰਨੀ ਬਹੁਤ ਔਖੀ ਹੋ ਜਾਂਦੀ ਹੈ। ਅਸੀਂ ਤਾਂ ਇਹ ਕਹਿੰਦੇ ਹਾਂ, ਗੌਰਮੈਂਟ ਤੋਂ ਮੰਗ ਕਰਦੇ ਹਾਂ, ਸੈਂਟਰ ਗੌਰਮੈਂਟ ਤੋਂ ਵੀ ਮੰਗ ਕਰ ਰਹੇ ਹਾਂ, ਨੈਸ਼ਨਲ ਰੋਡ ਅਥਾਰਟੀ ਤੋਂ ਵੀ ਇਹ ਮੰਗ ਕਰ ਰਹੇ ਹਾਂ ਵੀ ਜਿੱਥੇ ਵੀ ਇਹ ਨੈਸ਼ਨਲ ਹਾਈਵੇ ਬਣਦੇ ਨੇ, ਫੋਰ ਲੇਨ ਰੋਡ ਬਣਦੇ ਹੈ, ਤੇ ਉੱਥੇ ਇੱਕ ਕਰਵ ਦਿੱਤੀ ਜਾਂਦੀ ਹੈ ਵੀ ਗੱਡੀ ਜਿੰਨੀ ਮਰਜ਼ੀ ਸਪੀਡ ਦੇ ਵਿੱਚ ਆਵੇ ਤਾਂ ਆਰਾਮ ਨਾਲ ਮਤਲਬ ਉੱਥੋਂ ਮੁੜ ਜਾਂਦੀ ਹੈ ਗੱਡੀ। ਪਰ ਇਹ ਜਿਹੜਾ ਮੈਨੂੰ ਤਾਂ ਲੱਗਦਾ ਪੂਰੇ ਹਿੰਦੁਸਤਾਨ ਭਰ ਦੇ ਵਿੱਚ ਇੱਕੋ ਹੀ ਚੌਂਕ ਹੈ ਜਿੱਥੇ ਇੱਕ ਪਾਸੋਂ ਨੈਸ਼ਨਲ ਹਾਈਵੇ ਆ ਰਿਹਾ ਹੈ, ਫੋਰ ਲੇਨ ਰੋਡ ਹੈ, ਗੱਡੀਆਂ ਆਪਦੇ ਹਿਸਾਬ ਨਾਲ ਆਉਂਦੀਆਂ ਨੇ, ਤੇ ਦੂਸਰੇ ਪਾਸੇ ਪਟਿਆਲੇ ਵੱਲੋਂ ਸਟੇਟ ਹਾਈਵੇ ਆਇਆ ਹੈ। ਇੱਥੇ ਆ ਕੇ ਦੋਵੇਂ ਹੁੰਦੇ ਇੱਕ ਟੀ ਪੁਆਇੰਟ ਬਣ ਜਾਂਦਾ ਹੈ। ਜਦੋਂ ਸੰਗਰੂਰ ਵੱਲੋਂ ਗੱਡੀਆਂ ਆਉਂਦੀਆਂ ਨੇ, ਸਪੀਡ 'ਚ ਹੁੰਦੀਆਂ ਨੇ, ਚਲੋ ਧੁੰਦ ਦੇ ਵਿੱਚ ਸਪੀਡ ਵੀ ਬਾਹਲੀ ਨਹੀਂ ਹੁੰਦੀ, ਪਰ ਕੀ ਹੁੰਦਾ ਵੀ ਜਦੋਂ ਪਿੱਛੋਂ ਬੰਦਾ ਫੋਰ ਲੇਨ 'ਤੇ ਆ ਰਿਹਾ, ਆਪਦੇ ਹਿਸਾਬ ਨਾਲ ਤੁਰਿਆ ਆਉਂਦਾ ਹੈ, ਅੱਗੇ ਆ ਕੇ ਇੱਕ ਲੱਖ ਤੇ ਇੱਕ ਦੀਵਾਰ ਖੜ੍ਹੀ ਹੋ ਜਾਂਦੀ ਹੈ, ਦੁਕਾਨਾਂ ਆ ਜਾਂਦੀਆਂ ਜਾਂ ਖੰਭੇ ਆ ਜਾਂਦੇ ਨੇ ਸਾਹਮਣੇ ਤੋਂ। ਇਹ ਨੱਬੇ ਡਿਗਰੀ ਦਾ ਕੋਣ 'ਤੇ ਇਹ ਸਾਰਾ ਇਹ ਟੀ ਪੁਆਇੰਟ ਬਣਿਆ ਹੋਇਆ, ਡਰਾਈਵਰ ਨੂੰ ਪਤਾ ਨਹੀਂ ਲੱਗਦਾ, ਤਾਂ ਅਚਾਨਚੱਕ ਜਦੋਂ ਨੂੰ ਉਹ ਸੰਭਲਦਾ ਡਰਾਈਵਰ, ਉਦੋਂ ਨੂੰ ਗੱਡੀ ਅੱਗੇ ਜਾ ਵੜਦੀ ਹੈ। ਚਿੱਟੀ ਪੱਟੀ ਬਹੁਤ ਮਤਲਬ ਪਿੱਛੇ ਲਾਈਆਂ ਸੀਗੀਆਂ, ਅੱਜ ਤਾਂ ਇੱਥੇ ਕੋਈ ਚਿੱਟੀ ਪੱਟੀ ਨੇ, ਕ੍ਰੋਸਿੰਗ ਪੱਟੀਆਂ ਵੀ ਲਾਈਆਂ ਸੀਗੀਆਂ ਵਾਈਟ, ਪਰ ਉਹ ਵੀ ਸਾਰੀਆਂ ਖਤਮ ਖੁਤਮ ਹੋ ਗਈਆਂ। ਪਰ ਅਸੀਂ ਤਾਂ ਇਹੀ ਕਹਿੰਦੇ ਵੀ ਇੱਥੇ ਕੋਈ ਪੁਲ ਦਾ ਜਾਂ ਤਾਂ ਇੱਥੇ ਪੁਲ ਬਣਾਇਆ ਜਾਵੇ, ਜਾਂ ਸਾਡੀ ਸਭ ਤੋਂ ਵੱਡੀ ਮੰਗ ਤਾਂ ਹੁਣ ਇਹ ਹੈ ਵੀ ਇੱਥੇ ਬਾਈਪਾਸ ਬਣਾ ਕੇ ਜਿਹੜੀ ਭਾਰੀ ਹੈਵੀ ਟ੍ਰੈਫਿਕ ਹੈ ਉਹ ਸਾਰੀ ਬਾਹਰ ਦੀ ਨਿਕਲੇ ਤੇ ਇਹ ਚੌਂਕ ਨੂੰ ਇੱਕ ਪੁਲ ਬਣਾ ਕੇ ਕਰਵ ਦੇ ਕੇ, ਜਿਵੇਂ ਅਸੀਂ ਸਾਰੇ ਹਾਈਵੇ 'ਤੇ ਦੇਖਦੇ ਹਾਂ, ਜੇ ਆਪਾਂ ਮਿਸਾਲ ਦੇ ਤੌਰ 'ਤੇ ਦੇਖੀਏ ਤਾਂ ਸੰਗਰੂਰ ਤੋਂ ਅੱਗੇ ਧਨੌਲਾ ਆ ਜਾਂਦਾ, ਬਰਨਾਲਾ ਆ ਜਾਂਦਾ, ਉੱਥੇ ਬੜੇ ਹਿਸਾਬ ਨਾਲ ਮਤਲਬ ਬਾਈਪਾਸ ਮੁੜਦੇ ਹੈ, ਗੱਡੀਆਂ ਸਾਰੀਆਂ ਪੂਰੀ ਸਪੀਡ ਦੇ ਉੱਤੇ, ਅੱਸੀ ਸਪੀਡ ਦੇ ਉੱਤੇ ਵੀ ਗੱਡੀਆਂ ਮੁੜ ਜਾਂਦੀਆਂ ਨੇ। ਅਸੀਂ ਤਾਂ ਇਹੀ ਕਹਿੰਦੇ ਵੀ ਉਹੋ ਜਿਹਾ ਸਿਸਟਮ ਕੋਈ ਸਾਡੇ ਬਣਾਇਆ ਜਾਵੇ।
ਸਾਡਾ ਸ਼ਹਿਰ ਪਾਤੜਾਂ ਦਾ ਸੰਗਰੂਰ ਕੈਂਚੀਆਂ ਨਾਂ ਨਾਂ ਦਾ ਚੌਂਕ ਹੈ। ਇੱਥੋਂ ਸੰਗਰੂਰ ਵੀ ਸੜਕ ਨਿਕਲਦੀ ਹੈ ਅਤੇ ਪਟਿਆਲੇ ਨੂੰ ਵੀ। ਇਹ ਮਤਲਬ ਟੀ ਪੁਆਇੰਟ ਹੈ ਇੱਕ ਹਿਸਾਬ ਦਾ। ਇਹਦੇ ਵਿੱਚ ਜਿੱਦਾਂ ਹੁਣ ਸੰਘਣੀ ਧੁੰਦ ਦਾ ਮੌਸਮ ਹੈ, ਕੋਈ ਲਾਈਟਿੰਗ ਦਾ ਪ੍ਰਬੰਧ ਨਹੀਂ ਹੈਗਾ, ਕੋਈ ਗੱਡੀ ਰੋਂਗ ਸਾਈਡ ਆਉਂਦੀ ਹੈ, ਕੁਛ ਵੀ ਹੈ, ਐਕਸੀਡੈਂਟ ਹੋਣ ਦੇ ਬਹੁਤ ਸੰਭਾਵਨਾ ਰਹਿੰਦੀ ਹੈ। ਔਰ ਇੱਥੇ ਕਈ ਵਾਰ ਦੋ ਤਿੰਨ ਐਕਸੀਡੈਂਟ ਇਹੋ ਜਿਹੇ ਭਿਆਨਕ ਹੋਏ ਨੇ ਕਿ ਬਿਲਕੁਲ ਟੱਕਰ 'ਤੇ ਵੱਡੇ ਟਰੱਕ ਟਰਾਲਿਆਂ ਨੂੰ ਪਤਾ ਹੀ ਨਹੀਂ ਲੱਗਦਾ ਕਿ ਇੱਥੇ ਕੋਈ ਆਪਣੇ ਟੀ ਪੁਆਇੰਟ ਆ ਗਿਆ, ਕਿਉਂਕਿ ਲਾਈਟਿੰਗ ਹੈ ਨਹੀਂ। ਅਤੇ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਕਿ ਜਾਂ ਤਾਂ ਇੱਥੇ ਲਾਈਟਿੰਗ ਲਗਵਾਈ ਜਾਏ ਤਾਂ ਜੋ ਲੋਕਾਂ ਨੂੰ ਪਤਾ ਚੱਲ ਸਕੇ।